ਮਸ਼ਹੂਰ ਯੂਟਿਊਬਰ Payal Malik ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਸੀ। ਜਦ ਉਹਨਾਂ ਨੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਤਾਂ ਕੁਝ ਆਗੂਆਂ ਵੱਲੋਂ ਉਹਨਾਂ ਨੂੰ ਬੇਅਦਬੀ ਦੇ ਦੋਸ਼ ਕਾਰਨ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ Payal Malik ਨੇ ਆਪਣੀ ਗਲਤੀ ਦੀ ਮੁਆਫੀ ਵੀ ਮੰਗੀ ਸੀ ਤੇ ਧਾਰਮਿਕ ਸਜ਼ਾ ਵੀ ਕੀਤੀ ਸੀ। ਤੇ ਹੁਣ ਇਸ ਰੱਖੜੀ ਦੇ ਪਾਵਨ ਮੌਕੇ ਤੇ Payal Malik ਵੱਲੋਂ Nishant Sharma ਨੂੰ ਰੱਖੜੀ ਬੰਨੀ ਗਈ। ਇਸ ਖੂਬਸੂਰਤ ਵੀਡੀਓ ਨੂੰ ਤੁਸੀਂ ਵੀ ਦੇਖੋ ਕਿ ਕਿੰਜ ਯੂਟਿਊਬਰ Payal Malik ਨੇ Nishant Sharma ਨੂੰ ਰੱਖੜੀ ਬੰਨੀ ਹੈ। ਮਸ਼ਹੂਰ ਯੂਟਿਊਬਰ Payal Malik ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਸੀ। ਜਦ ਉਹਨਾਂ ਨੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਤਾਂ ਕੁਝ ਆਗੂਆਂ ਵੱਲੋਂ ਉਹਨਾਂ ਨੂੰ ਬੇਅਦਬੀ ਦੇ ਦੋਸ਼ ਕਾਰਨ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ Payal Malik ਨੇ ਆਪਣੀ ਗਲਤੀ ਦੀ ਮੁਆਫੀ ਵੀ ਮੰਗੀ ਸੀ ਤੇ ਧਾਰਮਿਕ ਸਜ਼ਾ ਵੀ ਕੀਤੀ ਸੀ। ਤੇ ਹੁਣ ਇਸ ਰੱਖੜੀ ਦੇ ਪਾਵਨ ਮੌਕੇ ਤੇ Payal Malik ਵੱਲੋਂ Nishant Sharma ਨੂੰ ਰੱਖੜੀ ਬੰਨੀ ਗਈ। ਇਸ ਖੂਬਸੂਰਤ ਵੀਡੀਓ ਨੂੰ ਤੁਸੀਂ ਵੀ ਦੇਖੋ ਕਿ ਕਿੰਜ ਯੂਟਿਊਬਰ Payal Malik ਨੇ Nishant Sharma ਨੂੰ ਰੱਖੜੀ ਬੰਨੀ ਹੈ। ਮਸ਼ਹੂਰ ਯੂਟਿਊਬਰ Payal Malik ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਸੀ। ਜਦ ਉਹਨਾਂ ਨੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਤਾਂ ਕੁਝ ਆਗੂਆਂ ਵੱਲੋਂ ਉਹਨਾਂ ਨੂੰ ਬੇਅਦਬੀ ਦੇ ਦੋਸ਼ ਕਾਰਨ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ Payal Malik ਨੇ ਆਪਣੀ ਗਲਤੀ ਦੀ ਮੁਆਫੀ ਵੀ ਮੰਗੀ ਸੀ ਤੇ ਧਾਰਮਿਕ ਸਜ਼ਾ ਵੀ ਕੀਤੀ ਸੀ। ਤੇ ਹੁਣ ਇਸ ਰੱਖੜੀ ਦੇ ਪਾਵਨ ਮੌਕੇ ਤੇ Payal Malik ਵੱਲੋਂ Nishant Sharma ਨੂੰ ਰੱਖੜੀ ਬੰਨੀ ਗਈ। ਇਸ ਖੂਬਸੂਰਤ ਵੀਡੀਓ ਨੂੰ ਤੁਸੀਂ ਵੀ ਦੇਖੋ ਕਿ ਕਿੰਜ ਯੂਟਿਊਬਰ Payal Malik ਨੇ Nishant Sharma ਨੂੰ ਰੱਖੜੀ ਬੰਨੀ ਹੈ। ਮਸ਼ਹੂਰ ਯੂਟਿਊਬਰ Payal Malik ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਸੀ। ਜਦ ਉਹਨਾਂ ਨੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਤਾਂ ਕੁਝ ਆਗੂਆਂ ਵੱਲੋਂ ਉਹਨਾਂ ਨੂੰ ਬੇਅਦਬੀ ਦੇ ਦੋਸ਼ ਕਾਰਨ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ Payal Malik ਨੇ ਆਪਣੀ ਗਲਤੀ ਦੀ ਮੁਆਫੀ ਵੀ ਮੰਗੀ ਸੀ ਤੇ ਧਾਰਮਿਕ ਸਜ਼ਾ ਵੀ ਕੀਤੀ ਸੀ। ਤੇ ਹੁਣ ਇਸ ਰੱਖੜੀ ਦੇ ਪਾਵਨ ਮੌਕੇ ਤੇ Payal Malik ਵੱਲੋਂ Nishant Sharma ਨੂੰ ਰੱਖੜੀ ਬੰਨੀ ਗਈ। ਇਸ ਖੂਬਸੂਰਤ ਵੀਡੀਓ ਨੂੰ ਤੁਸੀਂ ਵੀ ਦੇਖੋ ਕਿ ਕਿੰਜ ਯੂਟਿਊਬਰ Payal Malik ਨੇ Nishant Sharma ਨੂੰ ਰੱਖੜੀ ਬੰਨੀ ਹੈ। ਮਸ਼ਹੂਰ ਯੂਟਿਊਬਰ Payal Malik ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਸੀ। ਜਦ ਉਹਨਾਂ ਨੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਤਾਂ ਕੁਝ ਆਗੂਆਂ ਵੱਲੋਂ ਉਹਨਾਂ ਨੂੰ ਬੇਅਦਬੀ ਦੇ ਦੋਸ਼ ਕਾਰਨ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ Payal Malik ਨੇ ਆਪਣੀ ਗਲਤੀ ਦੀ ਮੁਆਫੀ ਵੀ ਮੰਗੀ ਸੀ ਤੇ ਧਾਰਮਿਕ ਸਜ਼ਾ ਵੀ ਕੀਤੀ ਸੀ। ਤੇ ਹੁਣ ਇਸ ਰੱਖੜੀ ਦੇ ਪਾਵਨ ਮੌਕੇ ਤੇ Payal Malik ਵੱਲੋਂ Nishant Sharma ਨੂੰ ਰੱਖੜੀ ਬੰਨੀ ਗਈ। ਇਸ ਖੂਬਸੂਰਤ ਵੀਡੀਓ ਨੂੰ ਤੁਸੀਂ ਵੀ ਦੇਖੋ ਕਿ ਕਿੰਜ ਯੂਟਿਊਬਰ Payal Malik ਨੇ Nishant Sharma ਨੂੰ ਰੱਖੜੀ ਬੰਨੀ ਹੈ। ਮਸ਼ਹੂਰ ਯੂਟਿਊਬਰ Payal Malik ਪਿਛਲੇ ਕੁਝ ਦਿਨਾਂ ਤੋਂ ਵਿਵਾਦਾਂ ਵਿੱਚ ਘਿਰੀ ਹੋਈ ਸੀ। ਜਦ ਉਹਨਾਂ ਨੇ ਕਾਲੀ ਮਾਤਾ ਦਾ ਰੂਪ ਧਾਰਨ ਕੀਤਾ ਸੀ ਤਾਂ ਕੁਝ ਆਗੂਆਂ ਵੱਲੋਂ ਉਹਨਾਂ ਨੂੰ ਬੇਅਦਬੀ ਦੇ ਦੋਸ਼ ਕਾਰਨ ਕਾਫੀ ਟਿੱਪਣੀਆਂ ਕੀਤੀਆਂ ਗਈਆਂ ਸੀ, ਜਿਸ ਤੋਂ ਬਾਅਦ Payal Malik ਨੇ ਆਪਣੀ ਗਲਤੀ ਦੀ ਮੁਆਫੀ ਵੀ ਮੰਗੀ ਸੀ ਤੇ ਧਾਰਮਿਕ ਸਜ਼ਾ ਵੀ ਕੀਤੀ ਸੀ। ਤੇ ਹੁਣ ਇਸ ਰੱਖੜੀ ਦੇ ਪਾਵਨ ਮੌਕੇ ਤੇ Payal Malik ਵੱਲੋਂ Nishant Sharma ਨੂੰ ਰੱਖੜੀ ਬੰਨੀ ਗਈ। ਇਸ ਖੂਬਸੂਰਤ ਵੀਡੀਓ ਨੂੰ ਤੁਸੀਂ ਵੀ ਦੇਖੋ ਕਿ ਕਿੰਜ ਯੂਟਿਊਬਰ Payal Malik ਨੇ Nishant Sharma ਨੂੰ ਰੱਖੜੀ ਬੰਨੀ ਹੈ।